ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ YouTube channel sran family ਤੇ। ਹੋਰ ਸੁਣਾਓ ਜੀ ਸਾਰੇ ਜਣੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਆਪਾਂ ਵੀ ਵਧੀਆ ਜੀ, ਕਿਰਪਾ ਵਾਹਿਗੁਰੂ ਦੀ। ਤੇ ਤਰੀਕ ਹੋ ਗਈ ਹੈ ਜੀ ਅੱਜ, ਤਰੀਕ ਹੋ ਗਈ ਹੈ ਜੀ ਅੱਜ 19, ਤੇ 19 ਤਰੀਕ ਦਾ ਦੁਪਹਿਰ ਦਾ ਹੋ ਗਿਆ ਟਾਈਮ, ਤਕਰੀਬਨ 2:30 ਵਜੇ ਦਾ ਟਾਈਮ ਹੋ ਗਿਆ। ਤੇ ਸਾਰਿਆਂ ਤੋਂ ਪਹਿਲਾਂ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਕਰ ਲਿਓ ਜੀ ਸਬਸਕ੍ਰਾਈਬ, ਤੇ ਬੈਲ ਆਈਕਨ ਨੂੰ ਕਰ ਦਿਆ ਕਰੋ ਪ੍ਰੈਸ, ਤੇ ਤਾਂ ਕਿ ਨਵੀਂ ਆਉਣ ਵਾਲੀ ਵੀਡੀਓ ਜਿਹੜੀ ਤੁਹਾਡੇ ਕੋਲੇ ਪਹੁੰਚ ਜਾਵੇ। ਤੇ ਪਲੀਜ਼ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਜੋ ਕਰੋ ਜੀ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਅੱਜ ਵਾਲਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ। ਅੱਜ ਬਲੌਗ ਕੁਛ ਸਪੈਸ਼ਲ ਆ ਤੁਹਾਡੇ ਲਈ, ਤੇ ਫੁੱਲ ਬਲੌਗ ਜ਼ਰੂਰ ਦੇਖਿਓ ਤੇ ਤੁਹਾਨੂੰ ਜ਼ਰੂਰ ਵਧੀਆ ਲੱਗੂਗਾ, ਕਿਉਂਕਿ ਅੱਜ ਤਰੀਕ ਹੈਗੀ ਆ 19 ਤੇ ਆਪਣੀ ਜਿਹੜੀ ਸਿਸਟਰ ਇਨ ਲਾ, ਮਤਲਬ ਕਿ ਭੈਣ ਹੀ ਆ ਸਾਡੀ ਵੱਡੀ, ਤੇ ਨਣਦ ਕਹਿ ਦਿੰਦੇ ਆਪਾਂ, ਪਰ ਆਪਾਂ ਨਣਦ ਵਾਲਾ ਪਿਆਰ ਉਹਦੇ ਨਾਲ ਹੈ ਨਹੀਂਗਾ। ਵੱਡੀ ਭੈਣ ਆਪਣੀ ਹੈ ਨਾ, ਉਹਨਾਂ ਨੇ ਜਾਣਾ ਅੱਜ ਅਮਰੀਕਾ, ਤੇ ਵਾਹਵਾ ਟਾਈਮ ਦਾ ਚੱਲ ਰਿਹਾ ਸੀ ਨਾ ਉਹਨਾਂ ਦਾ ਕੇਸ ਲੱਗਿਆ ਹੋਇਆ ਸੀ। ਫਾਈਨਲੀ ਉਹਨਾਂ ਦਾ ਵੀਜ਼ਾ ਜਿਹੜਾ ਆ ਗਿਆ, ਤੇ ਉਹਨਾਂ ਦਾ ਬੇਟੇ ਦਾ, ਬੇਟੀ ਦਾ ਤੇ ਉਹਨਾਂ ਦਾ, ਉਹਨਾਂ ਨੇ ਅੱਜ ਜਾਣਾ ਅਮਰੀਕਾ ਦੀ ਫਲਾਈਟ ਆ ਗਈ ਉਹਨਾਂ ਦੀ, ਤੇ ਆਪਾਂ ਸਾਰੇ ਜਾਣੇ ਉਹਨਾਂ ਨੂੰ ਏਅਰਪੋਰਟ ਤੱਕ ਛੱਡਣ ਜਾਵਾਂਗੇ ਜੀ। ਤੇ ਮੈਂ ਉੱਤਮ ਨੇ ਚੱਲਾਂਗੇ, ਤੇ ਉਧਰੋਂ ਉਹ ਸਾਰੀ family ਆ ਰਹੀ ਹੈ। ਟੈਂਪੂ ਟਰੈਵਲ ਕਰਾਇਆ ਹੋਇਆ ਪੂਰਾ, ਪੂਰਾ ਵਧੀਆ ਹੈ ਨਾ ਉਹ ਆ ਮਾਹੌਲ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਨਾਲ ਜ਼ਰੂਰ ਬਣੇ ਰਹੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ, ਤੇ ਨਾਲ ਦੀ ਨਾਲ ਬਣੇ ਰਹੋ ਵੀਡੀਓ ਦੇ ਨਾਲ। ਅੱਜ ਤੱਕ ਅੱਜ ਵਾਲਾ ਬਲੌਗ ਹੈ ਜਿਹੜਾ ਇੰਟਰਸਟਿੰਗ ਹੋਊਗਾ, ਤੇ ਆਪਾਂ ਤੁਹਾਨੂੰ ਮਿਲਾਵਾਂਗੇ ਮੇਰੀ ਸਿਸਟਰ ਇਨ ਲਾਅ ਨਾਲ, ਜਿਨ੍ਹਾਂ ਨੇ ਅਮਰੀਕਾ ਜਾਣਾ, ਜਿਨ੍ਹਾਂ ਦੀ ਫਲਾਈਟ ਅੱਜ, ਤੇ ਆਪਾਂ ਉਹਨਾਂ ਨੂੰ ਦਿੱਲੀ ਤੱਕ ਸੀ ਆਫ ਕਰਨ ਜਾਵਾਂਗੇ, ਤੇ ਸਾਰੇ ਜਣੇ ਹੋਣਗੇ, ਬੱਚੇ ਹੋਣਗੇ, ਤੇ ਪੂਰੀ ਮौज ਮਸਤੀ ਕਰਦੇ ਜਾਵਾਂਗੇ। ਬਲੌਗ ਦੇਖਿਓ, ਇੰਟਰਸਟਿੰਗ ਹੋਊਗਾ। ਤੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਤੇ ਹੁਣ ਆਪਾਂ ਰੈਡੀ ਹੋ ਗਏ ਆ। ਉੱਤਮ ਦੇ ਐਗਜ਼ਾਮ ਚੱਲ ਰਹੇ ਸੀਗੇ ਹਨਾ 20 ਮਾਰਕਸ ਵਾਲੇ, ਤੇ ਅੱਜ ਉਹਦਾ ਸੀਗਾ ਪੇਪਰ ਆਪਣੇ SST ਦਾ ਸੀਗਾ, ਤੇ ਬਸ ਗਏ ਹੋਏ ਨੇ ਉਹਦੇ ਪਾਪਾ ਲੈਣ ਉਹਨੂੰ, ਪ੍ਰਦੀਪ ਗਏ ਹੋਏ ਨੇ ਲੈਣ ਸਕੂਲ ਚੋਂ ਬੁਢਲਾਡਿਓ, ਤੇ ਬਸ ਜਦ ਤੱਕ ਉਹ ਪਹੁੰਚਣਗੇ ਉਦੋਂ ਤੱਕ ਉਹ ਵੀ ਆ ਜਾਣਗੇ। ਤੇ ਦੀਦੀ ਹੁਣੀ ਆਪਾਂ ਨੂੰ ਇੱਥੋਂ ਬੋਹਾ ਤੋਂ ਹੀ ਪਿਕ ਕਰਨਗੇ ਤੇ ਇੱਧਰ ਦੀ ਹੀ ਜਾਣਗੇ ਦਿੱਲੀ। ਪਹਿਲਾਂ ਉਹ ਉੱਧਰ ਦੀ ਜਾਂਦੇ ਹੁੰਦੇ ਆ, ਪਰ ਸਾਡੇ ਕਰਕੇ ਹੁਣ ਉਹ ਇੱਧਰ ਦੀ ਆਉਣਗੇ ਤੇ ਸਾਨੂੰ ਨਾਲ ਲੈ ਕੇ ਜਾਣਗੇ, ਤੇ ਆਪਾਂ ਬੱਸ ਸਟੈਂਡ ਤੋਂ ਹਨਾ ਉਹਨਾਂ ਨਾਲ ਚੜਾਂਗੇ। ਤੇ ਬਸ ਹੁਣ ਮੈਂ ਚਾਹ ਰੈਡੀ ਹੋ ਗਈ, ਉੱਤਮ ਦੇ ਕੱਪੜੇ ਕੱਢ ਤੇ, ਤੇ ਪ੍ਰਦੀਪ ਤਾਂ ਉਹਦੇ ਨਹਾ ਕੇ ਰੈਡੀ ਹੋ ਕੇ ਗਏ ਨੇ ਉੱਤਮ ਨੂੰ ਲੈਣ, ਤੇ ਮੈਂ ਵੀ ਤਿਆਰ ਆਂਗੀ। ਬਸ ਆਪਾਂ ਚਾਹ ਬਣਾਉਂਦੇ ਆ, ਚਾਹ ਧਰੀ ਹੋਈ ਆ, ਤੇ ਚਾਹ ਚੂਹ ਪੀਂਦੇ ਆ, ਉਦੋਂ ਤੱਕ ਉੱਤਮ ਵੀ ਆ ਜਾਊਗਾ। ਤੇ ਉਹਨੂੰ ਨਾ ਛੁੱਟੀ ਮਿਲਦੀ ਹੈਗੀ, 3:15 ਵਜੇ ਛੁੱਟੀ ਮਿਲਦੀ ਆ, ਤੇ ਉਹਦਾ ਐਗਜ਼ਾਮ ਜਿਹੜੇ ਲਾਸਟ ਪੀਰੀਅਡਾਂ 'ਚ ਹੁੰਦਾ ਗਾ, ਤੇ ਹੁਣ ਉਹ ਐਗਜ਼ਾਮ ਦਵਾ ਕੇ ਨਾਲ ਦੀ ਨਾਲ ਲੈ ਆਉਣਗੇ, ਕਿਉਂਕਿ ਫਿਰ ਵੈਨ ਤੇ ਹਨਾ ਟਾਈਮ ਲੱਗ ਜਾਂਦਾ ਤੇ ਫਿਰ ਉਹਨਾਂ ਨੂੰ ਵੇਟ ਕਰਨੀ ਪਊਗੀ ਦੀਦੀ ਹੁਣੀਆਂ ਨੂੰ ਸਾਡੀ, ਤੇ ਕਿਉਂਕਿ ਹਨਾ ਉੱਥੇ ਵੀ ਪਹੁੰਚਣਾ ਟਾਈਮ ਨਾਲ ਏਅਰਪੋਰਟ ਤੇ। ਤੇ ਵੀਡੀਓ ਨਾਲ ਬਣੇ ਰਹੋ ਜੀ। ਤੇ ਅੱਜ ਵਾਲਾ ਬਲੌਗ ਆ ਜਿਹੜਾ ਬਹੁਤ ਇੰਟਰਸਟਿੰਗ ਹੋਊਗਾ ਤੇ ਤੁਹਾਨੂੰ ਉਮੀਦ ਆ ਤੁਹਾਨੂੰ ਵਧੀਆ ਲੱਗੂਗਾ। ਤੇ ਆਜੋ ਫਿਰ। ਤੇ ਹੁਣ ਆਪਾਂ ਚਾਹ, ਇੱਧਰ ਚਾਹ ਵੀ ਆਪਣੀ ਰਿੱਝਣ ਲੱਗ ਗਈ। ਦੇਖੋ, ਮੈਂ ਪੱਤੀ ਪਾ ਦਾਂ ਇਹਦੇ ਵਿੱਚ ਹੁਣ। ਪਹਿਲਾਂ ਮੈਂ ਚਾਹ ਬਣਾ ਲਈ ਸੀ, ਮੈਨੂੰ ਸਾਹ ਚੜ ਗਿਆ ਬੋਲਦੀ ਨੂੰ। ਪਹਿਲਾਂ ਮੈਂ ਚਾਹ ਬਣਾ ਲਈ ਸੀ, ਚਾਹ ਬਣਾ ਕੇ ਤੇ ਮੈਂ ਕਿਹਾ ਚਲ ਮੈਂ ਫੇਰ ਪੀਨੀ ਆ। ਜਦੋਂ ਮੈਂ ਆ ਕੇ ਦੇਖਿਆ, ਉਹ ਸਾਰੀ ਚਾਹ ਹੀ ਫਟੀ ਪਈ। ਪਤਾ ਨਹੀਂ ਕੋਈ ਗੁੜ ਗੁੜ ਦੀ ਡਲੀ ਇਹੋ ਜਿਹੀ ਆ ਜਾਂਦੀ ਹੈ। ਵੈਸੇ ਤਾਂ ਕਦੇ ਫਟੀ ਨਹੀਂ, ਪਰ ਪਤਾ ਨਹੀਂ ਅੱਜ ਕਿਵੇਂ ਹੋ ਗਿਆ। ਐਂ ਹੁੰਦਾ ਜਿੱਦਣ ਵੀ ਐ ਹੋਵੇ ਕਾਹਲੀ, ਉਦਣ ਚਾਹ ਫਟ ਜਾਂਦੀ ਹੈ। ਅੱਜ ਫਟ ਗਈ ਚਾਹ। ਮੈਂ ਉਹ ਸਾਰੀ ਡੋਲੀ ਤੇ ਹੁਣ ਆਪਾਂ ਦੁਬਾਰੇ ਬਣਾਉਣ ਲੱਗੇ ਆ। ਤੇ ਉਹ ਸਾਰੀ ਚਾਹ ਡੋਲੀ, ਡੋਲ ਕੇ ਤੇ ਹੁਣ ਮੈਂ ਦੁਬਾਰੇ ਬਣਾਈ ਆ। ਇਹਨਾਂ ਦੀ ਮੈਂ ਬਣਾਤੀ ਸੀ, ਇਹ ਕਹਿੰਦੇ ਮੈਂ ਉੱਤਮ ਨੂੰ ਲਿਆ ਕੇ ਆ ਕੇ ਪੀਨਾ ਗਾ, ਤੇ ਚੱਲ ਵੀ ਉਹਨੇ ਤੁਸੀਂ ਰੈਡੀ ਹੋ ਜਾਓ। ਮੈਂ ਵੀ ਰੈਡੀ ਹੋ ਗਈ। ਮੈਂ ਕਿਹਾ ਚਲੋ ਹੁਣ ਮੈਂ ਉਹਨਾਂ ਦੇ ਆਉਂਦਿਆਂ ਤੱਕ ਚਾਹ ਚੂਹ ਆਪਦੀ ਨਿਬੇੜਦਾ ਤੇ ਫਿਰ ਉੱਤਮ ਆਊਗਾ, ਉਹਨੂੰ ਆਪਾਂ ਚਾਹ ਦੇਵਾਂਗੇ। ਤੇ ਦੇਖੋ ਹਨਾ, ਜਾਣ ਦਾ ਟਾਈਮ ਵੀ ਸਾਰੇ ਉਡੀਕਦੇ ਨੇ ਵੀ ਕਦੋਂ ਬਣੂ ਬਾਹਰ ਦਾ ਹਨਾ, ਕਦੋਂ ਬਣੂ। ਬਹੁਤ ਟਾਈਮ ਦੀ ਉਹਨਾਂ ਦੀ ਜਿਹੜੀ ਫਾਈਲ ਸੀ ਦੀਦੀ ਹੁਣੀਆਂ ਦੀ ਲੱਗੀ ਹੋਈ ਸੀ, ਤੇ ਉਡੀਕਦੇ ਉਡੀਕਦੇ ਹਨਾ ਕਾਫੀ ਸਾਲ ਲੰਘ ਗਏ। ਤੇ ਚਲੋ ਵਾਹਿਗੁਰੂ ਦਾ ਸ਼ੁਕਰ ਆ ਹੁਣ ਵੀ ਜਿਹੜਾ ਉਹਨਾਂ ਦਾ ਵਧੀਆ ਆ ਗਿਆ ਵੀਜ਼ਾ ਨਾ। ਬੱਚੇ, ਕਿਉਂਕਿ ਇਸ ਤੋਂ ਬਾਅਦ ਬੱਚਿਆਂ ਦੀ ਉਮਰ ਵੀ ਲੰਘ ਜਾਣੀ ਸੀਗੀ ਹਨਾ, ਤੇ ਫਿਰ ਵੱਡੀ ਉਮਰ ਦੇ ਬੱਚਿਆਂ ਦਾ ਜਿਹੜਾ ਕੇਸ ਆ ਉਹ ਨਾਲ ਨਹੀਂ ਬਣਦਾ ਹੈਗਾ। ਤੇ ਦੇਖੋ ਜਾਣਾ ਵੀ ਜ਼ਰੂਰੀ ਆ, ਐ ਵੀ ਹੁੰਦਾ ਆਪਦਾ ਘਰ ਇੱਥੋਂ ਵੀ ਛੱਡਣਾ ਔਖਾ ਹੋ ਜਾਂਦਾ ਨਾ, ਕਿਉਂਕਿ ਇੱਧਰ ਵੀ ਉਹਨਾਂ ਨੂੰ ਕਾਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਵਾਧੂ ਮਾਲਕ ਦਾ ਸਭ ਕੁਝ ਦਿੱਤਾ ਹੋਇਆ ਸੀ। ਤੇ 18-19 ਸਾਲ, 17-18 ਸਾਲ ਹੋ ਗਏ ਸੀ ਉਹਨਾਂ ਦੇ ਕੇਸ ਲੱਗੇ ਨੂੰ। ਦੇਖ ਲਓ ਇੰਨਾ ਲੰਮਾ ਸਮਾਂ ਹੋ ਗਿਆ ਅਮਰੀਕਾ ਦਾ, ਤੇ ਹੁਣ ਜਾ ਕੇ ਕਿਤੇ ਬਣਿਆ। ਚਲੋ ਖੁਸ਼ੀ ਵੀ ਬਹੁਤ ਆ ਹਨਾ, ਪਰ ਫਿਰ ਸੈੱਟ ਜਿਹਾ ਹੀ ਪਾ ਲਿਆ, ਲੋਅਰ ਟੀ-ਸ਼ਰਟ, ਤੇ ਮੈਂ ਉਹ ਨਹੀਂ ਪਾਇਆ, ਸੂਟ ਨਹੀਂ ਪਾਇਆ ਹੈਗਾ, ਕਿਉਂਕਿ ਲੰਮਾ ਸਫ਼ਰ ਆ, ਸੂਟ ਦੇ ਵਿੱਚ ਨਾ ਔਖਾ ਹੋ ਜਾਂਦਾ। ਲੰਮਾ ਸਫ਼ਰ ਆ ਜਦੋਂ ਸੂਟ ਦੇ ਵਿੱਚ ਔਖਾ ਹੋ ਜਾਂਦਾ ਹਨਾ, ਤੇ ਕੰਫਰਟੇਬਲ ਰਹਿੰਦਾ ਬੰਦਾ ਲੋਅਰ ਟੀ-ਸ਼ਰਟ ਦੇ ਵਿੱਚ। ਜੇ ਤਾਂ ਕੋਈ 2-4 ਘੰਟੇ ਦਾ ਰਾਹ ਹੋਵੇ ਫਿਰ ਤਾਂ ਬੰਦਾ ਚਲੋ ਸੂਟ ਵੀਅਰ ਕਰ ਲੈਂਦਾ ਹਨਾ। ਤੇ ਆਪਾਂ ਸੌ ਲਓ ਜੀ, ਸਾਰੇ ਜਣੇ ਹੋ ਗਏ ਆ ਰੈਡੀ ਅਸੀਂ। ਉੱਤਮ ਵੀ ਰੈਡੀ, ਉੱਤਮ ਦੇ ਡੈਡੀ ਵੀ ਰੈਡੀ, ਉੱਤਮ ਦੀ ਮਾਂ ਵੀ ਰੈਡੀ।
ਕੈਪ ਹੈਗੀ ਉੱਤਮ?
ਉੱਤਮ ਦੇਖੋ ਤੁਸੀਂ।
ਕੈਪ ਹੈਗੀ?
ਯੋ, ਚੱਲ ਬਾਹਰ ਆ ਜਾ ਕਰਾ।
ਕੈਪ ਹੈਗੀ, ਕੈਪ?
ਆ ਫੜ।
ਹੈ ਮੈਂ
ਬੇ ਤੂੰ ਕੈਪ ਇੱਧਰ ਪਈ ਆ।
ਹੈਗੀ ਆ? ਦੇ ਦੋ, ਦੇ ਦੋ ਯਾਰ। ਉਹ ਦੂਸਰੀਆਂ ਡੰਡੇ ਵਾਲੀ ਦੇ ਦੋ, ਦੇ ਦੋ ਮੰਮੀ।
ਪਲੀਜ਼ ਕਹਿ ਜੀ, how are you fine?
ਕੀ?
Fine ਆ, ਪੂਰੇ ਵਧੀਆ।
ਆਪਾਂ ਤਾਂ ਫਾਈਨ ਹੀ ਦੇਖਦਾ। ਇੱਧਰ ਮੰਮੀ ਗੇਟ ਲਾਉਂਦੇ ਹੋਏ, ਕੁੰਡਾ ਲਾਉਂਦੇ ਹੋਏ, ਜਿੰਦਾ ਜਿੰਦਾ ਵੀ ਫੁੱਲ ਪ੍ਰੋਟੈਕਸ਼ਨ ਹੈ, ਜ਼ੈਡ ਪਲੱਸ ਪ੍ਰੋਟੈਕਸ਼ਨ। ਕਿਉਂ ਮੰਮੀ?
ਆ ਵੀ ਲਾਉਣਾ, ਇੱਧਰ ਵੀ ਜਿੰਦਾ ਲੱਗੂਗਾ।
ਇੱਧਰ ਮੰਮੀ ਜੀ ਬਹਿ ਚੁੱਕੇ ਨੇ।
ਹਾਏ ਵੇ, ਮੈਂ ਤਾਂ ਢੂਹੀ ਦੁਖਣ ਲੱਗ ਗਈ ਵਿਚਾਰੇ।
ਜਾਣ ਤੋਂ ਪਹਿਲੇ ਹੀ ਥਕਾਵਟ ਹੋ ਚੁੱਕੀ ਹੈ।
ਚਰਨੇ ਖਾਲਸੇ ਨੂੰ।
ਇੱਧਰ ਕੱਪੜੇ ਵੀ ਬਾਹਰ ਜੇ ਆ ਚੁੱਕੇ ਨੇ।
ਉਹਨੂੰ ਲਾਓ ਬਈ ਕਿ ਆ ਜਾ ਟਾਈਮ ਨਾਲ ਘਰੇ ਆ ਜਾ ਕਰ।
ਇਹਦੇ ਚ ਗੁੜ ਗੜ ਵਾਲ ਕੇ, ਰੋਟੀਆਂ ਵਾਲ ਕੇ।
ਉਹ ਆਈ ਨਾ ਪਾ ਦੇ ਆ ਕੇ ਪਾਣੀ।
ਦੇਖੀ ਜਾਓ।
ਦੇਖੀ ਜਾਓ, ਕਹਿ ਚੁੱਕਿਆ ਮੈਂ।
ਨੱਪ ਕੇ ਨੱਪ।
ਚਲੋ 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 ਚਲੋ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਓਏ ਚੈੱਕਰ ਚੜ ਕੇ ਟਿਕਟਾਂ ਵੱਕ ਟਿਕਟਾਂ ਚੈੱਕ ਕਰਾ ਬਾਈ ਅਮਰੀਕਾ ਵਾਲੇ ਦੀ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਬਾਈ ਸਾਰੇ ਜਣੇ? ਹਾਂ, ਸਤਿ ਸ਼੍ਰੀ ਅਕਾਲ, ਠੀਕ ਹੋ ਬਾਈ? ਅਮਰੀਕਾ ਵਾਲੇ ਕਿੱਥੇ? ਇੱਕ ਆ ਸੀ ਅਮਰੀਕਾ ਵਾਲੀ।
ਬੁਆ, ਸਤਿ ਸ਼੍ਰੀ ਅਕਾਲ।
ਓਏ ਸਾਡਾ ਇੱਕ ਬੰਦਾ ਰਹਿ ਗਿਆ, ਖੜ ਜਾ ਓਏ, ਮੇਰੇ ਘਰ ਵਾਲਾ ਨਹੀਂ ਆਇਆ। ਕਿਵੇਂ, ਠੀਕ ਆ?
ਮੰਮੀ, ਨਾਨੀ ਦਾ ਫੋਨ ਫੜ ਲਓ।
ਕਿਵੇਂ ਕਹਿਣਾ?
ਹਾਂ, ਪੂਰਾ।
ਪੂਰਾ। ਸਤਿ ਸ਼੍ਰੀ ਅਕਾਲ, ਹੈਲੋ।
ਰੋਜ਼ ਕੁਝ ਤਾਂ ਰੋਜ਼।
ਜਗਦੀਪ ਵੀ ਆਇਆ ਸੀ।
ਮੈਂ ਫੋਨ ਮੈਨੂੰ ਲੱਗਦਾ ਉੱਥੇ ਹੀ ਭੁੱਲੇ ਹੀ ਬੈਠ ਤੇ ਲੱਗਿਆ ਹੋਇਆ ਚਾਰਜ।
ਇੰਨਾ ਰੌਲਾ ਕਾਹਤੋਂ ਪਾਉਂਦੇ ਓਏ?
ਭਾਈ ਸਾਰੇ ਰੋਲੇ ਹੁੰਦੇ ਆ ਅਸੀਂ।
ਆ ਗਿਆ ਉੱਤਮ ਗਲੇ।
ਜਾ
ਲਓ ਜੀ, ਅਮਰੀਕਾ ਦੀ ਟ੍ਰਿਪ ਆ, ਸਾਰੇ ਜਣੇ ਚੱਲੇ, ਜਹਾਜ਼ ਤੇ ਚੜਨਗੇ ਹੁਣ। ਅੰਤਰ ਵੀ ਟਿਕਟ ਕਟਾਓ। ਅੱਛਾ।
ਮੈਂ ਤਾਂ
ਦੇ ਬਹਿ ਜਾ।
ਤਾਂ ਹੀ ਤਾਂ ਮੈਂ ਸੁਸਤ ਹੋਈ ਪਈ ਆ।
ਓਏ ਓ
ਕਿੱਧਰ ਗਿਆ?
ਓ
ਗੱਡੀ
ਪਈ।
ਹੋ ਗਿਆ ਤਾਂ ਆ ਬੈਠਾ, ਹੌਲੀ ਹੌਲੀ ਜਾਊਗਾ, ਉਹਦੇ ਕੋਲੇ ਪਹੁੰਚ ਜਾਊਗਾ।
ਉਹ ਰੱਖ ਦਿਓ ਉੱਥੇ ਹੀ, ਅਲਮਾਰੀ 'ਚ ਪਈਆਂ, ਤੁਸੀਂ ਭੇਜ ਦਿਓ ਅੱਗੇ।
ਉਧਰ ਨੂੰ ਦੇ ਦਾਂਗੇ।
ਕੀੜੇ ਨਾ ਖਾਣ।
ਠੀਕ ਨਹੀਂ ਹੈਗੀ ਮੈਂ, ਪਰ ਮੈਂ ਆ ਗਈ, ਮੈਂ ਕਿਹਾ ਚੱਲ ਚੱਲੀਏ।
ਕੁਛ ਨਹੀਂ ਲਿਆਂਦਾ ਖਾਣ ਨੂੰ ਤਾਂ। ਚੱਲ ਕੋਈ ਨਾ, ਇੱਥੇ ਰੈਸਟ ਕਰ ਲਈ, ਪੈ ਜੀ ਪੈ ਜੀ, ਤੇਰਾ ਜੀ ਕਰਿਆ, ਅਸੀਂ ਤੈਨੂੰ ਕੁਛ ਨਹੀਂ ਕਹਿੰਦੇ, ਜਦੋਂ ਤੇਰਾ ਜੀ ਕਰਿਆ ਪੈ ਜੀ।
ਹਾਂ, ਨਹੀਂ ਐ ਤਾਂ ਕੋਈ ਨਹੀਂ।
ਤੇ ਸਪੈਸ਼ਲ ਗੱਦਾ ਗਾ।
ਐ ਨਹੀਂ ਲੱਗਦਾ ਵੀ ਆਪਾਂ ਟ੍ਰਿਪ ਤੇ ਜਾਈ ਜਾਂਦੇ ਆ, ਹਨਾ?
ਨਹੀਂ ਲੱਗਦਾ।
ਹਨਾ, ਟੂਰ ਤੇ ਜਾਈ ਜਾਂਦੇ ਆ।
ਤੁਸੀਂ ਤਿੰਨ ਜਣੇ ਨੂੰ ਛੱਡ ਕੇ ਆਉਂਗੇ ਟੂਰ ਤੇ ਜਾ ਕੇ।
ਹੋਰ।
ਦੇ ਦੋ ਦੇ ਦੋ, ਭੁੱਖ ਬਹੁਤ ਲੱਗੀ ਮੈਨੂੰ, ਬਹੁਤ ਭੁੱਖ ਲੱਗਣੀ ਆਊਗਾ। ਲੈ ਮੈਂ ਉਹਨਾਂ ਨੂੰ ਮਿਲ ਕੇ ਆਵਾਂ, ਪਰਾਂ ਹੋਈ ਲੰਗਰ ਮੇਰੀ। ਹਾਏ ਹਾਏ, ਕਿਵੇਂ ਪੁੱਟੇ ਹੋ?
ਆ ਪਾਣੀ ਪੂਣੀ
ਸੁੱਚੀ ਪਾਣੀ ਨਹੀਂ ਲੈਣਾ ਫਿਰ।
ਮੰਮਾ।
ਹੈਲੋ।
ਕੀ ਆ? ਠੀਕ ਆ, ਵਾਰੀ ਵਾਰੀ ਬਦਲੀ ਜਾਵਾਂਗੇ, ਬਦਲੀ ਜਾਵਾਂਗੇ।
ਬਦਲੀ ਜਾਵੇ ਮੈਂ ਕਿਹਾ।
ਹਾਂ, ਹੁਣ ਮੈਂ ਉਹਨਾਂ ਕੋਲੇ ਬਹਿੰਦੀ ਆ। ਵਾਰੀ ਵਾਰੀ ਆਪਾਂ ਬੰਦੇ ਬਦਲਾਂਗੇ ਸਾਰੇ, ਹਨਾ ਵੀ। ਦਿੰਦਾ ਵੀ ਸਾਨੂੰ ਵੀ, ਅਸੀਂ ਵੀ ਦੇਖ ਲੈਂਦੇ।
ਗਰੁੱਪ 'ਚ ਪਾ ਦਿਓ ਓਏ।
ਗਰੁੱਪ 'ਚ ਪਾ ਦਿਓ ਸਾਰਿਆਂ ਨੂੰ।
ਕਦੇ ਮਾਮੀ ਨੇ ਲੈਣੇ ਔਰੇਂਜ।
ਮੈਨੂੰ ਤਾਂ ਭੇਜ ਦੇ ਫਿਰ।
ਇੰਨੀਆਂ ਭੇਜਦਾ ਗਰੁੱਪ 'ਚ।
ਗਰੁੱਪ 'ਚ ਸਾਰੀਆਂ ਜਾਣ ਬਸ।
ਅਸੀਂ ਤਾਂ ਹੈ ਹੀ ਨਹੀਂ ਗਰੁੱਪ 'ਚ। ਮੈਂ ਤਾਂ ਆਪ।
ਉਹ ਪਾ ਦਾਂਗੇ ਮੈਂ ਵੀ ਤੈਨੂੰ।
ਹਾਂ, ਮੈਨੂੰ ਵੀ ਪਾ ਦਿਓ।
ਘਰੇ ਨਹੀਂ ਸੀ ਕਰਿਆ।
ਆਹੋ, ਮੈਨੂੰ ਵੀ ਪਾ ਦਿਓ।
ਹਾਂ।
ਪੱਪੂ ਕੀ ਦੁਕਾਨ ਤੋਂ ਲੈ ਉਧਰੋਂ।
ਕੀ ਦੁਕਾਨ ਤੋਂ ਲੈ ਆਓ, ਪੱਪੂ ਦੀ ਦੁਕਾਨ।
ਮੈਂ ਤਾਂ ਕਹਿੰਦੀ ਮਾੜਾ ਮੋਟਾ ਖਾ ਲਓ, ਬਿਮਾਰ ਨਾ ਹੋ ਜਾਓ।
ਹੋਰ।
ਹਾਂ, ਕੋਈ ਫਰੂਟ ਲੈ ਲਓ।
ਔਰੇਂਜ ਹੀ ਸਹੀ ਰਹੂਗਾ।
ਹਾਂ, ਔਰੇਂਜ ਬਹੁਤ ਵਧੀਆ।
ਗਲ ਨਹੀਂ ਹੋ ਜਾਣਗੇ ਔਰੇਂਜ ਨਾਲ? ਗਲੇ ਹੀ ਨਹੀਂ ਹੋ ਜਾਣਗੇ?
ਗਲੇ ਠੀਕ ਹੁੰਦੇ ਨੇ ਔਰੰਜ ਨਾਲ। ਸੱਚੀ? ਹੋਰ ਸੰਤਰੇ ਨਾਲ।
ਮੈਨੂੰ ਤਾਂ ਲੱਗਾ ਖਰਾਬ ਹੁੰਦੇ ਆ।
ਨੀਟੂ ਨੂੰ ਆ ਗਈ ਬਸ ਜੀ।
ਕਹਿੰਦੇ ਜੇ ਬੁਖਾਰ ਹੋਵੇ।
ਨੀਟੂ ਚੱਲ ਚਾਹ ਪਿਲਾ ਦਿੰਦੇ ਆ।
ਕਹਿੰਦੇ ਬੁਖਾਰ ਹੋਵੇ, ਗਲਾ ਖਰਾਬ ਹੋਵੇ।
ਹਾਏ, ਤੂੰ ਦੱਸ ਦਿੰਦੇ, ਮੈਂ ਥਰਮੋਸ ਚ ਪਾ ਲਿਆਂਦੀ ਏ।
ਤੇ ਨੰਗੇ ਜਾਂਦੇ ਸੀ, ਪੀਰਾ ਕਹਿੰਦਾ ਚੱਕ ਲਾ।
ਮੈਂ ਕਿਹਾ ਭਣੇ ਬਾਹਰ ਕੇ ਲੰਬੀ ਜਮਾ ਚੱਕ ਜਾ।
ਪਰਸੋਂ ਜਗਦੀਪ ਨੇ ਮਸਾਂ ਪੀਤੀ ਇੱਕ ਕੱਪ। ਮੈਂ ਕਿਹਾ ਇੰਨਾ ਕਾਹਨੂੰ ਸੰਗਦਾ ਤੂੰ ਫੜਿਆ ਦੱਸ।
ਭੂਆ ਨੂੰ ਪਿਆਉਣੀ ਸੀ।
ਭੂਆ ਤਾਂ ਪੀ ਗਈ।
ਕੀ?
ਅਰੇ ਮਨ ਫੋਨ ਤੇਰੇ ਕੋਲ ਅੱਛਾ, ਇੱਥੇ ਬਾਬਾ।
ਚ ਪਾ ਦੋ ਤੇਰੇ, ਹਾਂ। ਮੇਰੇ ਕੋਲ।
ਮੈਨੂੰ ਫੜਾ ਦੇ।
ਕਿੱਥੇ ਗਿਆ? ਆਈ ਸੀ ਦਵਾਈ ਲੈ ਕੇ।
ਫਟਾਫਟ ਉਹਦੀ ਚਾਹ ਬਣੀ ਪਈ ਸੀ। ਹਾਂ, ਲਈ ਦੇ।
ਕੀ ਕਹਿੰਦੇ ਡਾਕਟਰ?
ਉਹ ਤਾਂ ਕਹਿੰਦਾ ਮਾਸ ਫਟਿਆ ਹੋਇਆ, ਤਾਂ ਕਰਕੇ ਖਿੱਚ ਪੈਂਦੀ ਆ।
ਤੂੰ ਉੱਥੇ ਹੀ ਦਵਾਈ ਲਿਆਇਆ ਕਰੋ ਤੁਸੀਂ। ਮੈਂ ਹੁਣ ਉੱਥੋਂ ਲਗਾਤਾਰ ਠੀਕ ਹੋ ਗਈ ਜਮਾ। ਹੋਰ ਕਿਤੇ ਇਹ ਜੀ ਇੱਕੋ ਹੀ ਸੀ।
ਮਾਮੇ ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਇਹ ਮੂਰੀ ਵੇਦਾ ਹੁੰਦਾ ਵਿਚਾਰਾ।
ਜਾਂ ਉਹ ਪਿੱਛੇ ਬੈੱਡ ਤੇ ਬਹਿ ਜਾ।
ਦੇ ਦੋ ਨਾ ਉਹ ਬੈਟਰੀ ਹੋ ਜੂ, ਤੂੰ ਦੇ ਦੇ, ਦੇ ਦੇ, ਦੇ। ਨਾ ਦੇ ਦੇ ਤੂੰ, ਹਜੇ ਤਾਂ ਬੈਠ, ਹਜੇ ਤਾਂ ਬੈਠ। ਐ ਤਾਂ ਹੈਗੀ ਪਾਵਰ ਬੈਂਕ ਆਪਣੇ ਕੋਲ।
ਮੈਂ ਚੱਕਦੀ ਚੱਕਦੀ ਗਈ।
ਅਮਰੀਕਾ ਦੇ ਸੰਤਰੇ ਖਾਂਦੇ ਹੋਏ।
ਸ਼ਰਮ ਕਰ ਲਾ।
ਕੀ ਹੋ ਗਿਆ?
ਪ੍ਰਦੀਪ ਨੂੰ ਰੱਖੇ ਨਹੀਂ ਤੂੰ ਨੱਚਣਾ ਹੁਣ ਦੇ।
ਹਾਏ, ਮੇਰੀ ਨਾਨੀ ਕਿੱਧਰ ਚੱਲੇ?
ਹੋਰ ਹੁਣ ਨੱਚਣਾ।
ਕੀ ਕਹਿੰਦੀ ਹੈ?
ਰਾਜ ਏਡਾ ਕੋਟ ਵਾਲੇ ਲੰਗੜਾ ਔਖਾ ਮੂਹਰੋਂ ਮਾਮੇ ਤੋਂ ਸਟਾਰਟ ਹੋਣਗੇ।
ਨੱਚਣਾ ਸਾਰੇ ਜਣੇ ਮੂਹਰੇ ਕਹਦੇ ਕਿ ਗਾਣੇ ਤੇ ਨੱਚਦੇ ਆਉਣਗੇ ਪਿੱਛੇ।
ਉਹਦੇ ਮੇਰੇ ਪਿੱਛੇ ਬਹਿ ਜਾ, ਉਧਰ ਹੀ ਬਹਿ ਜਾ। ਉਹ ਨਾਨੀ ਨੇ ਆਉਣਾ।
ਇੱਧਰ ਇੱਧਰ
ਇੱਧਰ ਹੀ ਆ ਜਾ, ਇੱਧਰ। ਇੱਥੇ ਹੀ ਬੈਠਾ ਮੈਂ।
ਮੈਂ ਬਹਿ ਜਾ ਇੱਧਰ ਸੀਟ ਤੇ।
ਨਹੀਂ ਨਹੀਂ, ਸਾਰਿਆਂ ਨੂੰ ਦੇਖਣਾ ਮੈਂ ਇੱਥੇ। ਇੱਥੇ ਮੈਨੂੰ ਦੀਦੇ ਨਹੀਂ ਕੋਈ, ਹਨਾ ਵੀ?
ਹਾਂ।
ਤੁਹਾਨੂੰ ਸਾਰਿਆਂ ਨੂੰ ਮੂਹਰੇ ਬਿਠਾਇਆ ਹੋਇਆ, ਦੇਖੋ ਮੈਂ ਪਿੱਛੇ ਆ।
ਨਹੀਂ ਆਲਾ ਫਲੇਵਰ ਫਲੇਵਰ ਆ ਗਿਆ।
ਮੈਂ ਦਿਖਾਈ ਇੱਧਰ।
ਸਾਨੂੰ 270 ਹੈ, ਬਰਨਾਲੇ ਤੋਂ ਤਾਂ 800 ਚੱਲੂਗਾ। ਉਰੋਂ ਸਾਨੂੰ 270 ਹੈ। 270 ਹੈ, ਸਾਨੂੰ ਤਾਂ 4-700 ਚੱਲਦੀ ਹੈ ਨਾ। ਬਣਾ ਦੇ, ਬਣਾ ਦੇ।
ਤੁਸੀਂ ਨਹੀਂ ਨੱਚੇ ਆਏ, ਤੁਸੀਂ ਜਮਾ ਹੀ ਨਹੀਂ ਕਰਿਆ। ਤੁਸੀਂ ਅਸੀਂ ਨੱਚਦੇ ਨੇ ਅੱਜ ਦਾ ਪਾਇਆ ਅੱਜ ਦਾ ਤੁਸੀਂ ਜਮਾ ਹੀ ਨਹੀਂ ਆਏ। ਆਏ ਉੱਡ ਗਏ। ਆਇਆ ਵੀ ਤੇਰੇ ਪੇਸ਼ੀ ਆ ਪਿੱਛੇ।
ਚੱਲ।
ਓ ਬਲੇ ਸੋਹਣਿਆ, ਮਸਾਂ ਹੀ ਸੀਟ ਬਦਲੀ ਆ। ਚੱਲੇ ਬਾਈ, ਅਮਰੀਕਾ ਨੂੰ ਚੱਲੇ ਆ ਅਸੀਂ।
ਬੰਦੇ ਛੱਡਣ ਜਾਣੀ ਆ।
ਬੰਦੇ ਛੱਡਣ ਜਾਂਦੇ ਆ, ਨਾਲ ਅਸੀਂ ਵਗ ਜਾਂਗੇ।
ਵੇ ਹਟ ਜਾ।
ਇੱਕ ਬੰਦਾ ਸਾਡਾ ਪਿੱਛੇ ਰਹਿ ਗਿਆ।
ਮਨ ਫੋਨ ਚੱਕ ਲਾ।
ਇਹ ਤੇਰਾ ਠੱਗ ਦਾ ਮਾਰਿਆ ਹੋਇਆ ਕੋਟੀ ਲਿਆਂਦੀ।
ਮੈਂ ਤਾਂ ਹਸਪਤਾਲ ਨੇ ਮਾਰਤੀ।
ਇਹਨੂੰ ਇੱਧਰ ਕੱਢ, ਇੱਧਰ ਕੱਢ ਇਹਨੂੰ ਇੱਧਰ।
ਹਾਂ, ਮੈਂ ਨੱਚ
ਚੱਲ ਚੱਲ
ਕਦੋਂ ਆ ਗਏ ਸੀ ਮਾਸੀ? ਤੈਨੂੰ ਯਾਦ ਆ ਜਾਂਦਾ ਰਾਤ।
ਚੱਲ ਬਈ,
ਉਹ ਵੀ ਉਹ ਵਿਚਾਰੇ ਉਧਰ ਆਉਂਦੇ ਸੀਗੇ ਘਰ।
ਚੱਲ
ਮੇਰੇ ਗਾਣਾ ਆ ਲਿਆ ਤੇ ਨੱਚ ਰੋਈ ਜਾਂਦਾ ਉਹ ਵੀ।
ਗਾਣਾ ਲਵਾ ਦੇ ਨੇ। ਇਹਦਾ ਗਾਣਾ ਲਵਾ ਅੰਤਰ ਕਿਹੜਾ ਕਹਿੰਦੀ ਐ ਲਵਾ।
ਇੱਕ ਤਾਂ ਉਹਨੇ ਉਹਦੇ ਚਾਅ ਨਾਲ ਕਰਨਾ। ਸਹੀ ਗੱਲ ਹੈ।
ਬੋਲ।
ਕਿਹੜਾ?
ਸ਼ੀਸ਼ਾ ਸ਼ੀਸ਼ਾ ਸ਼ੀਸ਼ਾ, ਚੱਲ ਵੀ।
ਸ਼ੀਸ਼ਾ। ਹਿੱਪੀ।
ਫੇਵਰੇਟ ਆ ਦੀਦੀ ਦਾ, ਫੇਵਰੇਟ ਆ।
ਆਣੇ ਕੀ ਜ਼ਿਆਦਾ ਸੀ।
ਮੈਂ ਕਿਹਾ ਸ਼ੀਸ਼ਾ ਗਾਣਾ ਲਵਾ ਦੇ ਨੇ, ਨੱਚਣਾ।
ਇੱਕ ਉਹਦਾ ਕਿਹੜਾ ਸੀ? ਉੱਪਰ ਕੁੱਕਰ ਵਾਲਾ।
ਚੱਲ ਲਵਾ ਦੇ।
ਇਹ ਵੀ ਨੱਚਣ ਲੱਗ ਗਿਆ ਗਾਣਾ।
ਬਾਬਾ ਵਾਲਾ ਭਾਈ, ਬਾਬਾ ਵਾਲਾ ਲਾ ਕੇ ਨੱਚ, ਬਾਬਾ ਸੁਣਿਆ ਕਰਾਂਗੇ ਤੇਰਾ।
ਮੈਂ ਲਵਾ ਹੁਣ ਮੈਂ ਕੋਲ ਪੈ
ਓਏ ਉਹ ਲਾ ਦੋ ਫਿਰ, ਲਾ ਦੋ ਵੀ।
ਵੀਡੀਓ ਦੇਖੀ
ਬਹਿ ਵੇ।
ਮੈਨੂੰ ਆ ਗਿਆ ਮਾਂ। ਹਾਂ ਹਾਂ।
ਤੂੰ ਲਵਾ ਕੇ ਅੰਕਲ ਤੋਂ ਚੱਲ।
ਹਾਂਜੀ।
ਐਡਾ ਕਿ ਸਟicker ਜਿਹੜਾ ਮੈਂ ਘਰੇ ਲਿਆ ਸੋ ਚੱਕ।
ਇਹ ਤਾਂ ਨੀਟੂ ਨੱਚਦੀ ਆ।
ਆ ਵੇ ਭਾਈ, ਮੂਰੇ ਬਾਈ ਉੱਚੀ ਕਰਦੇ ਆ, ਸਾਨੂੰ ਕਹੀ ਜਾਂਦੇ।
ਮੈਨੂੰ ਹੀ ਖੜਾ ਕਰਿਆ ਮੇਰਾ।
ਤੇ ਹੋਰ ਆ ਕੇ ਚੱਕਰ।
ਕਾਕਾ ਲੱਗਿਆ ਆ ਮੈਨੂੰ ਫੜਾਵੇ।
ਦਵਾਈ ਹੈ।
ਮੇਰਾ ਮਾਲਕ ਲਈ ਨੱਚਦੀ ਪਈ ਆ ਤੇ ਸਾਰਿਆਂ ਨੇ ਰੋਣ ਲੱਗ ਗਏ, ਮੂੰਹ ਸੀ ਮਨ ਨੂੰ ਬਾਲਾ ਚਾਚੀ ਨੂੰ ਹੱਸ ਗਏ। ਤੂੰ ਪਤਲੀ ਆ, ਨੱਚ ਲੈ। ਇਹਨੂੰ ਕਿਹਾ ਤੂੰ ਪਤਲੀ ਆ।
ਮਨ ਦਾ ਮੁੰਡਾ ਆ ਪੁੱਤੂ ਨੂੰ ਲਈ ਜਾਂਦਾ।
ਕੀ ਕੰਮ ਲੱਗਿਆ ਵੇ?
ਅਸੀਂ ਕੋਈ ਬੱਚੇ ਤੇ ਨਹੀਂ ਆਉਂਦੇ ਹੈਗੇ, ਸਾਨੂੰ ਪਾ ਕੇ ਦਿੱਤੇ। ਵੱਡਾ ਮਾਮਾ ਵਾਂਗੂ ਆ ਤੂੰ ਤੇ ਕੰਮ ਆਈ ਗਾਣੇ ਦੀ ਦਵਾਈ ਲੈ ਕੇ ਆਇਆ। ਆ ਨਹੀਂ ਟਿਕਦਾ ਕਦਾ, ਆ ਟਿਕਦਾ ਨਹੀਂ।
ਗਾਣੇ ਗਾਣੇ।
ਚੱਲ ਕੋਈ ਨਾ, ਬੱਚੀ ਆ। ਮੈਂ ਤੇ ਗਾਣੇ ਨਹੀਂ ਮੈਂ ਕਿਹੜਾ ਗਾਣੇ ਡਾਊਨਲੋਡ ਕਰਿਆ?
ਉਹ ਸਰਚ ਕਰਕੇ ਨਿਕਲ ਜਾਣਗੇ। ਮੈਂ ਤੇ ਮੇਲੂ,
ਬਸ ਤੁਸੀਂ ਕਿਹੜਾ ਕਿਹੜਾ ਲਵਾਉਣਾ?
ਮੈਂ ਤੇ ਗੁਰਮੇਲੋ, ਅਸੀਂ ਤਿੰਨੇ।
ਕੁਲਦੀਪ ਲਾ ਦੇ ਤੂੰ ਕਹਿੰਦੀ।
ਜਿੰਨਾ ਦੀ ਇੱਕ
ਆ ਜਾ ਕਰ ਲੈ ਫਿਰ, ਆਪਾਂ ਫੋਟੋ ਵੀ ਖਿੱਚ ਸਕਦੇ ਹਾਂ, ਖੜ ਜਾ।
ਨੀਵੀਂ ਆ ਜਾਂਦੀ ਹੈ ਫੋਟੋ।
ਮੈਂ ਫਸ ਗਈ ਬਸ।
ਚੱਲੀ ਜਾਣ ਦੋ, ਭਾਈ ਨੇ ਹੁਣ ਲਾਉਣ ਵਾਲੀ ਆ, ਥੋੜਾ ਟਾਈਮ ਉੱਠ ਮੂੰਹ ਨਹੀਂ ਦੇਖੀ ਜਾਂਦਾ।
ਇਹਦੇ ਪਾਣੀ
ਆ ਬੋਤਲ ਕਿਹਦੇ ਕੋਲੇ ਆ?
ਆ ਸੀ।
ਮੈਨੂੰ
ਗਾਣਾ ਤਾਂ ਲਾਇਆ ਤੇਰਾ।
ਉਹ ਕਹਿੰਦਾ ਪਾਣੀ ਹੈ ਨਹੀਂ।
ਲਵਾ ਕੇ ਹੀ ਕਰ ਲਓ ਸ਼ੀਸ਼ੇ ਵਾਲਾ।
ਕਿਹੜਾ ਲੋਨ ਆ ਰਹੀ ਤੂੰ, ਕਿਹੜਾ ਲਵਾਇਆ? ਮੈਨੂੰ ਵੀ ਸੁਣ ਲੈਣ ਦੋ ਕਿਹੜਾ ਸ਼ੀਸ਼ਾ।
ਆ ਇੱਕ ਘੁੱਟ ਪਿਆ ਤਾਂ ਵੀਰਾ। ਕੀ?
ਸ਼ੀਸ਼ਾ ਤੇਰਾ ਫੇਵਰੇਟ ਅਮਨ?
ਜਿੱਥੇ ਮਾਮੀ ਇੰਨੇ ਦਿਨ ਹੋ ਗਏ ਪ੍ਰੈਕਟਿਸ ਕਰਾਉਂਦੀਆਂ ਨੂੰ, ਰੋਜ਼ ਨਚਾ ਦਿੰਦੀਆਂ ਨੇ, ਮੈਂ ਹੁਣ ਫੇਵਰੇਟ ਹੀ ਬਣ ਗਿਆ ਭਾਈ ਇਹ ਜੇ।
ਆ ਮਨ ਤਾਂ ਅੱਧੀ ਕਰੀ ਵੀ ਆ ਨਚਾ ਨਚਾ ਕੇ, ਇਹ ਅੱਧੀ ਕਰੀ ਵੀ ਆ ਨਚਾ ਨਚਾ ਕੇ ਵਿਚਾਰੀ ਜਵਾਕੜੀ ਤੁਸੀਂ।
ਨਹੀਂ, ਦੇਖ ਕੇ ਲੈ ਹੈ ਨਹੀਂ, ਦੇਖ ਕੇ ਲਫਾਫੇ ਚ ਕਹਿਣਾ।
ਇਹਨੇ ਟੈਨਸ਼ਨ ਨਾ
ਪਾਣੀ ਕੋਈ ਨਾ ਕੋਈ ਲੈ ਲੈਂਦੇ।
ਜਵਾਕਾਂ ਦੀ ਜ਼ਿੰਮੇਵਾਰੀ।
ਮਨ ਗੀਤ ਗਾਉਂਦੀ ਆ ਹਾਏ ਫਿਰ ਉਹਦੀ। ਕੀ ਕਰਦੇ ਰਹਿ ਗਏ?
ਮੈਂ ਜਾਣਾ ਬੜਾ ਨੱਚਣ
ਅਮਰੀਕਾ ਨਾਨਕੇ ਹਾਰ ਨਾਨਕੇ ਢੋਈ ਦੁਖਦੀ।
10 ਮਿੰਟ ਦੇਖਣਾ
ਆ ਮਾਮੀ ਹਾਰ ਗਏ।
ਹੈ ਭੈਣੇ, ਮਾ ਬਾਈ ਨੇ 10 ਮਿੰਟ ਦੇਖਣਾ ਨੂੰ ਇੱਥੇ ਹੀ ਲਾ ਜਾਣਾ।
ਹਾਂ, ਸਾਡਾ ਅੰਕਲ ਹੀ ਆ, ਕੋਈ ਚੱਕਰ ਨਹੀਂ।
ਵੱਡੀ ਮਾਮੀ ਹਾਰ ਗਈ।
ਉਹ ਨਾਲ ਵਾਲਾ ਤਾਂ ਨਹੀਂ ਅੰਕਲ ਜਿਹੜਾ
ਉਹ ਸਾਡੇ
ਆ ਬੈਠੀ ਆ।
ਬੈਠਾ ਗਾ।
ਨਾਲ ਹੀ ਆ। ਅੰਕਲ ਦਾ ਦੋਸਤ ਹੀ ਆ, ਕੋਈ ਚੱਕਰ
ਏ ਕਹਿੰਦੇ ਨੀ ਹੁੰਦੇ ਵੱਡੀ ਮਾਮੀ ਹਾਰ ਗਈ, ਦੇਖਣੀ।
ਵੱਡੀ
ਚੱਕ ਲਿਆ
ਦਵਾਈ ਲੈ ਕੇ ਆਇਆ ਵਿਚਾਰੀ, ਦਵਾਈ ਲੈ ਕੇ ਆਈ, ਉਹ ਵੀ ਕਰੇ।
ਤੇ ਮੈਂ ਵੀ ਡਿਊਟੀ। ਮਾਮਾ ਜੀ, ਆ ਤੁਹਾਡੀ ਬਾਰੀ ਆਈ ਆ, ਮਾੜਾ ਜਿਹਾ ਨੱਚੋ ਕਰਾ।
ਅੱਗ ਲੱਗ ਜਾਊਗੀ ਨਾ ਵੱਟਾਂ ਉੱਤੇ ਨੱਚ ਕੁੜੀਏ।
ਤੁਸੀਂ ਨਾਨਕੇ ਵਾਲੀ ਚਲੋ ਵੀ
ਨਾਨਕੇ ਦੀ ਬਾਰੀ ਆਈ ਆ। ਤੁਸੀਂ ਬਚ ਗਏ ਜੇ ਪਾਪਾ ਨਾ ਬਿਮਾਰ ਹੁੰਦਾ ਨਾ, ਉਹ ਫੇਰ ਆਪਾਂ ਨੂੰ।
ਚੱਲੋ ਤੂੰ ਵੀ। ਆ ਬੈਠਾ ਇੱਕ ਆ ਛੋਟਾ ਹੀ ਬੰਦਾ ਗਾ ਬਈ, ਆ ਬੰਦਾ ਛੋਟਾ ਹੀ ਆ ਬਈ।
ਚੱਲ ਜਗਦੀਪ, ਕਿਉਂ ਐਂਟੀ ਕਰਾਈ ਜਾਂਦਾ?
ਮੈਂ ਤਾਂ ਮੰਡੇਰਾਂ ਕੇ ਹਟਿਆ, ਮੈਂ ਤਾਂ ਮੰਡੇਰਾਂ,
ਮਾਰ ਮਾਰ ਇਹਨਾਂ ਨਾਨਕਿਆਂ ਏ ਇਹਨਾਂ ਨਾਨਕੇ।
ਮੈਂ ਮੰਡੇਰਾਂ।
ਜਮੇ ਹੀ ਠੰਡੇ ਨਾਨਕੇ ਤਾਂ ਜਮੇ ਠੰਡੇ। ਹਾਂ, ਮੈਂ ਥੱਕੇ ਹੰਬੇ ਚੱਕ ਲਿਆ। ਨਹੀਂ ਤਾਂ ਐਸੇ ਕਿ ਮੇਰਾ ਨਾਨਕ ਲੜਨਗੇ। ਕੀ ਤਾਂ ਮੈਂ ਕਹਿ ਰਹੀ ਹਾਂ।
ਵਧੀਆ ਲਵਾ ਕੇ ਦੇ।
ਉਹ ਤਾਂ ਵਿਚਾਰੇ ਬਹਿ ਗਏ।